ਅੱਜ ਸਾਡੇ ਚੰਗਾਂ ਬਣੇ ਹੋਏ ਹਨ ਡਿਪਟੀ ਕਮਿਸ਼ਨਰ ਬਰਨਾਲਾ ਆਈਐਸ ਪੂਨਮਦੀਪ ਕੌਰ ਜੋ ਕਿ ਜਿੱਥੇ ਵੋਟਰਾਂ ਨੂੰ 1 ਜੂਨ ਨੂੰ ਵੋਟ ਪਾਉਣ ਦੀ ਪੂਰਜੋਰ ਅਪੀਲ ਕਰ ਰਹੇ ਹਨ ਵੋਟ ਪ੍ਰਤੀਸ਼ਤਤਾ ਵਧਾਉਣ ਦੀ ਰਿਕਵੈਸਟ ਕਰ ਰਹੇ ਹਨ ਉੱਥੇ ਉਹ ਚੋਣਾਂ ਸੰਬੰਧੀ ਉਹਨਾਂ ਨੇ ਕੀ ਕੀ ਪ੍ਰਬੰਧ ਕੀਤੇ ਹਨ ਉਸ ਬਾਰੇ ਭਰਪੂਰ ਜਾਣਕਾਰੀ ਦੇ ਰਿਹਾ ਹੈ ਆ ਉਹਨਾਂ ਦੇ ਮੁਖਰਬਿੰਦ ਤੋਂ ਤੁਹਾਨੂੰ ਸਾਰੀ ਜਾਣਕਾਰੀ ਮਿਲ ਰਹੀ ਹੈ ਮੈਂ ਪੂਨਮਦੀਪ ਕੌਰ ਜ਼ਿਲ੍ਹਾ ਚੋਣ ਅਫਸਰ ਬਰਨਾਲਾ ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਅਸੀਂ ਸਾਰੇ ਜਾਣਦੇ ਹਾਂ ਕਿ 1 ਜੂਨ ਨੂੰ ਪਾਰਲੀਮੈਂਟਰੀ ਚੋਣਾਂ ਹੋਣ ਜਾ ਰਹੀਆਂ ਨੇ ਉਸ ਦੇ ਲਈ ਮੈਂ ਆਪ ਸਭ ਦੇ ਰੂਪਰੂ ਹੋਈਆਂ ਤੇ ਆਪ ਸਭ ਤੱਕ ਚੋਣਾਂ ਦੀ ਜਾਣਕਾਰੀ ਪੇਸ਼ ਕਰਨਾ ਚਾਹਦੀ ਹਾਂ ਸਭ ਤੋਂ ਪਹਿਲਾਂ ਅਸੀਂ ਸ਼ੁਰੂਆਤ ਕਰਦੇ ਹਾਂ ਕਿ ਜੋ ਬਰਨਾਲਾ ਜ਼ਿਲ੍ਹਾ ਹੈ ਉਹ ਸੰਗਰੂਰ ਪਾਰਲੀਮੈਂਟਰੀ ਹਲਕੇ ਦਾ ਹਿੱਸਾ ਹੈ ਸਾਡੇ ਵਿੱਚ ਤਿੰਨ ਅਸੈਂਬਲੀ ਹਲਕੇ ਪੈਂਦੇ ਹਨ ਫਦੌੜ ਬਰਨਾਲਾ ਅਤੇ ਮੈਲਕਰਾ ਸਾਡੇ ਜੋ ਕੁੱਲ ਵੋਟਰ ਹਨ ਬਰਨਾਲਾ ਦੇ ਤਿੰਨ ਹਲਕਿਆਂ ਦੇ ਉਹ ਹਨ 499968 ਅਤੇ 558 ਜਿਹੜੇ ਹਨ ਪੋਲਿੰਗ ਬੂਥ ਹਨ ਅਤੇ 271 ਸਾਡੀਆਂ ਪੋਲਿੰਗ ਲੋਕੇਸ਼ਨਾਂ ਹਨ ਗਰਮੀ ਦਾ ਮੌਸਮ ਹੈ ਸਭ ਨੂੰ ਬੜੀ ਫਿਕਰ ਹੋਏਗੀ ਕਿ ਇੰਨੀ ਗਰਮੀ ਦੇ ਵਿੱਚ ਅਸੀਂ ਕਿਸ ਤਰੀਕੇ ਦੇ ਨਾਲ ਵੋਟਾਂ ਪਾਣ ਜਾਵਾਂਗੇ ਉੱਥੇ ਸਾਨੂੰ ਕੋਈ ਸਹੂਲਤ ਮਿਲੇਗੀ ਜਾਂ ਸਾਨੂੰ ਲਾਈਨਾਂ ਦੇ ਵਿੱਚ ਲੱਗਣਾ ਪਏਗਾ ਤਾਂ ਮੈਂ ਆਪ ਸਭ ਨੂੰ ਦੱਸਣਾ ਚਾਹਨੀ ਹੈ ਕਿ ਤੁਹਾਡੀ ਸਭ ਦੀ ਸਹੂਲਤ ਦੇ ਲਈ ਅਸੀਂ ਹੀਟ ਵੇਵ ਮੈਨੇਜਮੈਂਟ ਦੇ ਅੰਦਰ ਕਾਫੀ ਅੱਛੇ ਪ੍ਰਬੰਧ ਕੀਤੇ ਨੇ ਸਭ ਜਗ੍ਹਾ ਤੇ ਸ਼ਮਿਆਨੇ ਲਗਾਏ ਨੇ ਵੇਇਟਿੰਗ ਰੂਮ ਬਣਾਏ ਨੇ ਅਸੀਂ ਵੋਲੰਟੀਅਰਸ ਜਿਹੜੇ ਨੇ ਸਕੂਲਾਂ ਦੇ ਵਿੱਚੋਂ ਲਏ ਨੇ ਜਿਹੜੇ ਆਪ ਸਭ ਦੀ ਮਦਦ ਦੇ ਲਈ ਉੱਥੇ ਹਾਜ਼ਰ ਰਹਿਣਗੇ ਖਾਸ ਤੌਰ ਤੇ ਜਿਹੜੇ ਬਜ਼ੁਰਗ ਵੋਟਰ ਅਤੇ ਸਾਡੇ ਪੀਡਬਲਿਟੀ ਵੋਟਰਸ ਨੇ ਉਹਨਾਂ ਦੇ ਲਈ ਅਸੀਂ ਵੀਲਚੇਅਰਸ ਦਾ ਪ੍ਰਬੰਧ ਕੀਤਾ ਹੈ ਸਾਡੇ ਵੌਲੰਟੀਅਰ ਜਿਹੜੇ ਨੇ ਉਹ 휠ਚੇਅਰਸ ਦੇ ਉੱਤੇ ਉਹਨਾਂ ਨੂੰ ਪੋਲਿੰਗ ਬੂਥਾਂ ਤੇ ਲੈ ਕੇ ਜਾਣਗੇ ਇਸ ਤੋਂ ਇਲਾਵਾ ਗਰਮੀ ਨੂੰ ਦੇਖਦੇ ਹੋਏ ਛਬੀਲਾ ਦਾ ਪ੍ਰਬੰਧ ਕੀਤਾ ਗਿਆ ਹੈ ਉੱਥੇ ਵੀ ਸਾਡੇ ਵੌਲੰਟੀਅਰ ਜਿਹੜੇ ਨੇ ਉਹ ਛਬੀਲਾ ਨੂੰ ਮਾਨੀਟਰ ਕਰਨਗੇ ਤੇ ਆਪ ਸਭ ਨੂੰ ਜੋ ਹੈ ਠੰਡਾ ਪਾਣੀ ਉੱਥੇ ਪਿਆਇਆ ਜਾਏਗਾ ਅਸੀਂ ਐਡੀਸ਼ਨਲ ਪੋਲਿੰਗ ਸਟਾਫ ਦਾ ਵੀ ਇੰਤਜ਼ਾਮ ਕੀਤਾ ਹੈ ਤਾਂ ਕਿ ਜਿੱਥੇ ਕਿਤੇ ਲਾਈਨ ਲੰਬੀ ਹੋਵੇ ਉੱਥੇ ਜਿਹੜਾ ਚੋਣ ਪ੍ਰਣਾਲੀ ਹੈ ਉਸ ਨੂੰ ਥੋੜਾ ਸੌਖਾ ਕੀਤਾ ਜਾ ਸਕੇ ਫਾਸਟ ਕੀਤਾ ਜਾ ਸਕੇ ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਉੱਥੇ ਲਾਈਨਾਂ ਦੇ ਵਿੱਚ ਨਾ ਲੱਗਣਾ ਪਵੇ ਤੇ ਇੰਨੇ ਇੰਤਜ਼ਾਮ ਜੋ ਹਨ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੇ ਚੋਣਾਂ ਦਾ ਜੋ ਹੈ ਇਸ ਨੂੰ ਅਸੀਂ ਹਮੇਸ਼ਾ ਇੱਕ ਪਰਵ ਦੀ ਤਰ੍ਹਾਂ ਇਤਿਹਾਰ ਦੀ ਤਰ੍ਹਾਂ ਮਨਾਉਂਦੇ ਆ ਤਾਂ ਮੈਂ ਆਪ ਸਭ ਨੂੰ ਅਪੀਲ ਕਰਦੀ ਆ ਕਿ ਤੁਸੀਂ ਆਓ ਹੁਮ ਹੁਮਾ ਕੇ ਅਤੇ ਆਪਣੀ ਵੋਟ ਜਿਹੜੀ ਹੈ ਜਰੂਰ ਪਾਓ ਇਸ ਦੇ ਨਾਲ ਹੀ ਮੈਂ ਇੱਕ ਹੋਰ ਬੇਨਤੀ ਸਭ ਨੂੰ ਕਰਨੀ ਚਾਹਾਂਗੀ ਕਿ ਪੋਲਿੰਗ ਸਟੇਸ਼ਨ ਦੇ ਅੰਦਰ ਜੋ ਮੋਬਾਈਲ ਫੋਨ ਹੈ ਉਹ ਕੋਈ ਵੀ ਲੈ ਕੇ ਨਹੀਂ ਜਾ ਸਕਦਾ ਇਸ ਲਈ ਸਭ ਨੂੰ ਬੇਨਤੀ ਕਰਾਂਗੀ ਕਿ ਆਪਣਾ ਮੋਬਾਈਲ ਫੋਨ ਜੋ ਹੈ ਆਪਣੇ ਵਾਹਨ ਦੇ ਵਿੱਚ ਜਿਸ ਦੇ ਵਿੱਚ ਤੁਸੀਂ ਆਉਂਦੇ ਹੋ ਜਾਂ ਆਪਣੇ ਘਰ ਵੀ ਛੱਡ ਕੇ ਆਓ ਤਾਂ ਕਿ ਉੱਥੇ ਪੋਲਿੰਗ ਸਟੇਸ਼ਨ ਤੇ ਆ ਕੇ ਤੁਹਾਨੂੰ ਕਿਸੇ ਵੀ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ ਸਾਡੇ ਵੱਲੋਂ ਸਭ ਪੂਕਤਾ ਇੰਤਜ਼ਾਮ ਹਨ ਤੇ ਬਸ ਹੁਣ ਜੋ ਇੰਤਜ਼ਾਰ ਹੈ ਆਪ ਸਭ ਦਾ ਹੈ ਮੈਂ ਉਮੀਦ ਕਰਦੀਆਂ ਕਿ ਅਸੀਂ ਜਿਹੜੀ ਆਪਣੀ ਇਸ ਵਾਰ ਦੀ VOTING PERCENTAGE ਹੈ ਉਸ ਨੂੰ 70% ਕਰਾਂਗੇ ਤੇ ਅਸੀਂ ਸਾਰੇ ਪੰਜਾਬ ਦੇ ਵਿੱਚੋਂ ਐਸਾ ਜ਼ਿਲ੍ਹਾ ਬਣਾਗੇ ਜਿੱਥੇ VOTING PERCENTAGE ਜੋ ਹੈ ਉਹ ਸਭ ਤੋਂ ਵੱਧ ਹੋਏ ਧੰਨਵਾਦ